ਜੀ ਅੱਜ ਜੀ ਗੁਰੂ ਰਾਮਦਾਸ ਜੀ ਦੇ ਪਵਨ ਸਥਾਨ ਤੇ ਅਸੀਂ ਆਏ ਜੀ ਅੱਜ ਸਿੰਘ ਸਾਹਿਬ ਦ세ਦਰ ਬਾਬਾ 10000 ਕੁਲਦੀਪ ਸਿੰਘ ਗੜਗਾ ਜੀ ਨੇ ਅੱਜ ਫਤੇ ਸਿੰਘ ਨੂੰ ਸਨਮਾਨ ਕੀਤਾ ਉਹ ਸਨਮਾਨ ਦੇ ਇਸ ਕਰਕੇ ਕੀਤਾ ਕਿ ਫਤੇ ਸਿੰਘ ਛੋਟੀ ਉਮਰ ਦੇ ਵਿੱਚ ਇਹ ਦੇਸ਼ ਅੰਦੇਸ਼ਾਂ ਦੀ ਧਰਤੀਆਂ 'ਚ ਯੂਰਪ ਦੇ ਵਿੱਚੋਂ ਪਹਿਲੇ ਨੰਬਰ ਤੇ ਇਹਨੇ ਸਥਾਨ ਪ੍ਰਾਪਤ ਕੀਤਾ ਗਤਕੇ ਦੇ ਵਿੱਚ ਉੱਥੇ 2024 ਦੇ ਵਿੱਚ ਫਿਟ ਕਿੱਡ ਬੱਚਿਆਂ ਦੀ ਚੈਂਪੀਅਨਸ਼ਿਪ ਹੁੰਦੀ ਆ ਉਹਦੇ ਵਿੱਚ ਫਤੇ ਸਿੰਘ ਦੀ ਸਿਲੈਕਸ਼ਨ ਹੋਈ ਸੀ ਜੀ ਏ ਯੂਰਪ ਦੇ ਜਾ ਕੇ ਪਹਿਲੇ ਨੰਬਰ ਤੇ ਆਇਆ ਸਿੱਖੀ ਨੂੰ ਪ੍ਰਮੋਟ ਕੀਤਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖ ਬੱਚਾ ਜਿਹਨੂੰ ਗੋਰਿਆਂ ਨੂੰ ਪਤਾ ਨਹੀਂ ਸੀ ਗੱਤਕਾ ਕੀ ਚੀਜ਼ ਹੁੰਦੀ ਹੈ ਸਿੱਖ ਮਾਰਸ਼ਲ ਆਰਟ ਕੀ ਹੁੰਦੀ ਹੈ ਇਹ ਬੱਚੇ ਨੇ ਉੱਥੇ ਜਾ ਕੇ ਫਤੇ ਸਿੰਘ ਨੇ ਪਰਫਾਰਮ ਕੀਤਾ ਤੇ ਉੱਥੋਂ 골ਡ ਮੈਡਲ ਲੈ ਕੇ ਆਇਆ ਜੀ ਹੁਣ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਨੇ ਫਤੇ ਸਿੰਘ ਦਾ ਸਨਮਾਨ ਕੀਤਾ ਸਰੋਪਾ ਜੀ ਜਣਾ ਸਿੱਖੀ ਐਦਾਂ ਕਾਇਮ ਰੱਖਣੀ ਹੈ ਕਿ ਤੇਰੇ ਹਰ ਤਰੀਕੇ ਨਾਲ ਤੇਰੇ ਨਾਲ ਅਸੀਂ ਖੜੇ ਆ ਤੁਸੀਂ ਜਿੱਥੇ ਵੀ ਸਟੇਜ ਤੇ ਤੈਨੂੰ ਸਨਮਾਨਤ ਕਰਾਂਗੇ ਤੂੰ ਬੱਚੇ ਪਰ ਸਿੱਖੀ ਨਹੀਂ ਛੱਡਣੀ ਕਿ ਬੱਚੇ ਕਰਕੇ ਫਤੇ ਸਿੰਘ ਕਰਕੇ ਸਾੰਦਾ ਵੀ ਨਾਮ ਉੱਚਾ ਹੋ ਰਿਹਾ ਹੈ ਪਹਿਲੇ ਮੇਰੀ ਵੀ ਕਟਿੰਗ ਸੀ ਜੀ ਮੈਂ ਵੀ ਹੁਣ ਫਤੇ ਸਿੰਘ ਵੱਲ ਦੇ ਕੇ ਮਹਾਰਾਜ ਦੇ ਗੁਰੂ ਲੜ ਦੇ ਅਸੀਂ ਲੱਗ ਰਹੇ ਆ ਅਸੀਂ ਵੀ ਹੁਣ ਜਲਦੀ ਗੁਰੂ ਵਾਲੇ ਬਣ ਕੇ ਤੇ ਦੇਸ਼ ਅੰਦੇਸ਼ਨ ਧਰਤੀ ਉ ਜਾ ਕੇ ਗੁਰੂ ਅਮਰਸਰ ਸਾਹਿਬ ਜੀ ਨਗਰੀ ਦਾ ਨਾਮ ਉੱਚਾ ਕਰੀਏ ਤੇ ਇਦਾਂ ਹੀ ਅਸੀਸ ਜਥੇਦਾਰ ਸਾਹਿਬ ਸਿੰਘ ਸਾਹਿਬ ਮਹਾਪੁਰਸ਼ ਇਦਾਂ ਹੀ ਅਸੀਸ ਮਿਲਦੀ ਰਹੇ ਤੇ ਅਸੀਂ ਗੁਰੂ ਆਮਦਾਸ ਜੀ ਦਾ ਬਹੁਤ ਬਹੁਤ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਤਨ ਗੁਰ ਅਮਦਾਸ ਜੀ ਦੀ ਧਰਤੀ ਦੇ ਕੁਕਰ ਮੇਰਾ ਨਾਮ ਨਵਜੀਤ ਕੌਰ ਅਸੀਂ ਇੱਥੇ ਦੇ ਵਾਸੀ ਆ ਮੇਰਾ ਬੇਟਾ ਫਤਿਹ ਸਿੰਘ ਵਾਹਿਗੁਰੂ ਦੀ ਕਿਰਪਾ ਨਾਲ 4.5 ਸਾਲ ਦਾ ਜੋ ਅੱਜ ਹੈ ਤੇ ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਹੈ 3.5 ਸਾਲ 'ਚ ਇੱਕ ਕਿਲਾ ਹੀ ਫਤਿਹ ਕਰਕੇ ਆਇਆ ਸੀ ਜਦੋਂ ਯੂਰਪ ਦੀ ਚੈਂਪੀਅਨਸ਼ਿਪ ਜਿੱਤੀ ਸੀਗੀ ਗੋਰਿਆਂ ਨੂੰ ਹਰਾ ਕੇ ਸਾਰੇ ਗੋਰਿਆਂ ਨੂੰ ਪਿੱਛੇ ਛੱਡ ਕੇ ਦੋ ਚੈਂਪੀਅਨਸ਼ਿਪ ਚੋਦੇ ਨੇ ਆਪਣਾ ਨਾਮ ਰੋਸ਼ਨ ਕੀਤਾ ਸੀ ਬੁਰਾਂ ਦਾ ਜੀ ਦੀ ਬੜੀ ਕਿਰਪਾ ਹੈ ਬੱਚੇ ਦਾ ਕਿਸ ਤਰ੍ਹਾਂ ਇਹਨੂੰ ਸ਼ੌਂਕ ਜਾ ਗਿਆ ਜਾਂ ਕਿਸ ਤਰ੍ਹਾਂ ਇਹਨਾ ਐਕਸਪਰਟ ਹੋਇਆ ਕਿ ਚੈੱਕਪੋਰਡਾ ਜਿਹੜਾ ਚੈਂਪੀਅਨਸ਼ਿਪ ਦਿੱਤਦਾ ਹੈ ਦੇਖੋ ਵੈਗਰੂ ਐਕਸਪਰਟ ਤਾਂ ਅਸੀਂ ਨਹੀਂ ਕਹਿ ਸਕਦੇ ਐਕਸਪਰਟ ਤਾਂ ਬਾਦਸ਼ਾਹ ਕੋਦੀ ਹੈਗੇ ਨੇ ਪਰ ਜੋ ਸਚਾਈ ਹੈ ਬੱਚੇ ਨੂੰ ਨਾ ਬਚਪਨ ਤੋਂ ਸ਼ੌਂਕ ਸੀਗਾ ਤੇ ਉਹਨੇ ਨਾ ਆਪਣੇ ਹੱਥਾਂ ਨਾਲ ਕਲਾਵਾ ਕਰਨੀਆਂ ਤੇ ਕਿਸੇ ਹੱਦ ਤੱਕ ਸਾਨੂੰ ਮਾਰੇ ਨੇ ਮਾਰੇ ਨੇ ਮੇਰ ਕੀਤੀ ਬੁੱਧੀ ਬਖਸ਼ੀ ਤੇ ਅਸੀਂ ਉਹਨੂੰ ਸ਼ਸਤਰ ਲਿਆ ਕੇ ਦਿੱਤੇ ਤੇ ਸ਼ਸਤਰ ਤੇ ਬਾਕੀ ਬੱਚੇ ਜਿਹੜਾ ਫੋਨ ਨਾਲ ਖੇਡਦੇ ਆ ਕਿਸੇ ਚੀਜ਼ ਉਹ ਵੀ ਫੋਨ ਨਾਲ ਖੇਡਦਾ ਐ ਤਾਂ ਨਹੀਂ ਮੈਂ ਕਹਾਂਗੀ ਨਹੀਂ ਖੇਡਦਾ ਪਰ ਗੱਤਕੇ ਜ ਜੋ ਉਹਨੂੰ ਸ਼ੌਂਕ ਐ ਸ਼ਸਤਰ ਸਜਾਣ ਦਾ ਗੱਤਕਾ ਕਰਨ ਦਾ ਤੇ ਉਹੀ ਚੀਜ਼ ਕੈਰੀ ਫਾਰਵਰਡ ਹੋਈ ਤਿੰਨ ਤਿੰਨ ਘੰਟੇ ਬੱਚੇ ਨੇ ਪ੍ਰੈਕਟਿਸ ਕੀਤੀ ਹੈ ਉਹਦੀ ਖੁਦ ਦੀ ਪਹਿਲੀ ਵਾਹਿਗੁਰਦੀ ਰਹਿਮਤ ਹੈ ਦੂਜੀ ਖੁਦ ਦੀ ਪ੍ਰੈਕਟਿਸ ਹੈ ਉਹਦੀ ਹਜੇ ਉਹ ਵਿਚਾਰਾ ਡਾਈਪਰ ਲੰਦਾ ਸੀਗਾ ਜਦ ਉਹ ਪ੍ਰੈਕਟਿਸ ਕਰ ਰਿਹਾ ਸੀ ਤਿੰਨ ਤਿੰਨ ਘੰਟੇ ਗਰਾਊਂਡ 'ਚ ਬੈਠ ਕੇ ਰੋਟੀ ਖਾਣੇ ਉਹਨੂੰ ਤੇ ਉਹ ਉਹੀ ਮਿਹਨਤ ਵਾਹਿਗੁਰਦੀ ਮਿਹਨਤ ਨਾਲ ਰੰਗ ਲੈ ਕੇ ਜਾਰੀ ਹੈ ਅਗੇ ਮੁਰਗੀ ਹਾਂਜੀ ਹਾਂਜੀ ਟਾਰਗੇਟ ਕੀ ਹੈ ਜਿਸ ਤਰ੍ਹਾਂ ਚਾਰ ਦਿਨ ਬੱਚੇ ਨੇ ਗੱਤਕਾ ਪਰਫਾਰਮ ਕੀਤਾ ਸੀਗਾ ਰੈਂਡਮਲੀ ਤੇ ਫਿਰ ਉਸ ਤੋਂ ਬਾਅਦ ਪੀਟੀਸੀ ਅਵਾਰਡਸ ਹੋਏ ਨੇ ਸਿੱਖ ਅਚੀਵਰ ਅਵਾਰਡਸ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਤੇ ਬੱਚੇ ਦੀ ਉੱਥੇ ਪਰਫਾਰਮੈਂਸ ਹੋਈ ਸੀਗੀ ਤੇ ਬੱਚੇ ਨੂੰ ਉਸ ਅਚੀਵਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਫਿਰ ਕੈਬਨਿਟ ਮਿੰਿਸਟਰ 15 ਅਗਸਤ ਤੇ ਉਹਨਾਂ ਨੇ ਵੀ ਬੱਚੇ ਨੂੰ ਪ੍ਰੋਤਸਾਹਨ ਦੇ ਲਈ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਹੁਣ ਅੱਗੇ ਬਾਈਗੁਰ ਦੀ ਮੇਨ ਨਾਲ ਜਿੱਥੇ ਜਿੱਥੇ श्री कांतक साहब ਦੇ ਜੱਤੀਦਾਰ ਨੇ ਫਰਮਾਨ ਕੀਤਾ ਹੈ ਕਿ ਕੌਮ ਦੇ ਸਰਵਉੱਚ ਸਥਾਨ ਦੇ ਜੱਤੀਦਾਰ ਨੇ ਇਸਨੂੰ ਸਨਮਾਨ ਕੀਤਾ ਹੈ ਇਹ ਕੀ ਮਾਇਨੇ ਰੱਖਦਾ ਤੁਹਾਡੇ ਲਈ ਪਰਿਵਾਰ ਲਈ ਸਤਿ ਸ੍ਰੀ ਅਕਾਲ ਮਤਲਬ ਮਾਇਨੇ ਸ਼ਾਇਦ ਲਫ਼ਜ਼ਾਂ ਵਿੱਚ ਨਹੀਂ ਲਾਸਕਾਂਗੇ ਕਿ ਸਿਰ ਮੋਰ ਪਾਵਰ ਨੇ ਹੋ ਐਸਜੀਪੀਸੀ ਦੇ ਹੈੱਡ ਗਰੈਂਡ ਮਤਲਬ ਜਥੇਦਾਰ ਨੇ ਆਕਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਤੇ ਜਿਸ ਤਰ੍ਹਾਂ ਉਹ ਅੱਜ ਸੰਗਤ ਨੂੰ ਪ੍ਰੋਤਸਾਹਨ ਦੇ ਰਹੇ ਨੇ ਇਸ ਤਰ੍ਹਾਂ ਬੱਚੇ ਦੇਖ ਕੇ ਹੋਰ ਜੁੜਨਗੇ ਸਿੱਖੀ ਵੱਲ ਕਿ ਪਤਾ ਲੱਗੇਗਾ ਜੇ ਬੱਚਾ ਐਨੀ ਕਿ ਫਤੇ ਸਿੰਘੀ ਗੱਤਕਾਰ ਸਰਦਾ ਦੁਨੀਆ ਜਿਹੜੇ ਬਹੁਤ ਬੱਚੇ ਨੇ ਜਿਹੜੇ ਥੋੜੀ ਪਿੱਛੇ ਰਹਿੰਦੇ ਨੇ ਜਦੋਂ ਉਹਨਾਂ ਨੂੰ ਇੱਕ ਬੈਕਐਂਡ ਮਿਲ ਜਾਂਦੀ ਹੈ ਨਾ ਕਿ ਪਿੱਛੋਂ ਦੀ ਸਪੋਰਟ ਮਿਲਦੀ ਹੈ ਕਿ ਸਾਨੂੰ ਸਾਡੀ ਜੋ ਸਿੱਖ ਕੌਮ ਦੇ ਮੇਨ ਨੇ ਉਹ ਸਾਨੂੰ ਸਪੋਰਟ ਕਰਦੇ ਨੇ ਤੇ ਬੱਚੇ ਹੋਰ ਹੋਰ ਜੁੜਨਗੇ ਸਿੱਖੀ ਵੱਲ ਸਾਡਾ ਮਾਨ ਹੈ ਅੱਜ ਬੱਚੇ ਦਾ ਬਹੁਤ ਬਹੁਤ ਮਾਨ ਹੈ ਗੁਰੂ ਅਮਦਾ ਜੀ ਦਾ ਬਹੁਤ ਸ਼ੁਕਰਾਨਾ ਹੈ ਕਿ ਵਾਹਿਗੁਰੂ ਨੇ ਇੱਥੋਂ ਤੱਕ ਲਿਆਂਦਾ ਇੰਨਾ ਮਾਨ ਸਤਕਾਰ ਸਾਨੂੰ ਫਤੇ ਸਿੰਘ ਨੂੰ ਫਤੇ ਸਿੰਘ ਦੇ ਮਾਪਾਪ ਦੇ ਨਾਲ ਸਾਨੂੰ ਜਾਣਿਆ ਜੰਦਾ ਸਾਡੇ ਖੁਦ ਦੇ ਨਾਮ ਸ਼ਾਇਦ ਨਹੀਂ ਕਿਸੇ ਨੂੰ ਪਤਾ ਹੋਣਗੇ ਲੋਕਾਂ ਨੇ ਸਾਡੇ ਨੰਬਰ ਵੀ ਫੋਨ 'ਚ ਇਸ ਤਰ੍ਹਾਂ ਹੀ ਸੇਵ ਕੀਤੇ ਫਤੇ ਦੇ ਮੰਮੀ ਫਤੇ ਦੇ ਪਾਪਾ ਬਹੁਤ ਵਾਹਿਗੁਰੂ ਦਾ ਸ਼ੁਕਰਾਨਾ ਜਿੰਨਾ ਸ਼ੁਕਰਾਨਾ ਕਰੀਏ ਬਹੁਤ ਘੱਟ ਹੈ ਤੇ ਜਥੇਦਾਰ ਸਾਹਿਬ ਦਾ ਵੀ ਗੜਗੱਦ ਸਾਹਿਬ ਦਾ ਵੀ ਬਹੁਤ ਧੰਨਵਾਦ ਅਸੀਂ ਐਸਜੀਪੀਸੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਨਮਾਨ ਦਿੱਤਾ ਬੱਚੇ ਨੂੰ ਸ਼ਾਬਾਸ਼ੀ ਦਿੱਤੀ ਕਿ ਤੂੰ ਬਹੁਤ ਅੱਗੇ ਵੱਧ ਅਸੀਂ ਪਿੱਛੇ ਖੜੇ ਹਾਂ ਹਰ ਸਤੇ ਜਾਂ ਤੇ ਤੇਰਾ ਮਾਨ ਸਤਕਾਰ ਵੀ ਹੋਏਗਾ ਤੇ ਤੁਸੀਂ ਗੱਜ-ਵੱਜ ਕੇ ਸਿੱਖੀ ਨੂੰ ਅੱਗੇ ਲੈ ਕੇ ਚੱਲੋ